ਅੱਜ ਦੀ ਵੀਡੀਓ ਵਿੱਚ ਆਪਾਂ ਹੈਵੀ ਸਾੜੀ ਤੋਂ ਗਾਊਨ ਬਣਾਵਾਂਗੇ ਜੀ। ਅਕਸਰ ਆਪਾਂ ਦੇਖਦੇ ਹਾਂ ਨਾ ਕਿ ਆਪਣੇ ਕੋਲ ਅਕਸਰ ਹੈਵੀ ਤੋਂ ਹੈਵੀ ਜੋ ਸਾੜੀ ਪਈ ਹੁੰਦੀ ਆ, ਆਪਾਂ ਇੱਕ ਦੋ ਵਾਰੀ ਪਾ ਕੇ ਹੈ ਨਾ ਵਿਆਹ ਸ਼ਾਦੀ ਦੇ ਵਿੱਚ ਆਪਾਂ ਨੂੰ ਐਂ ਹੁੰਦਾ ਕਿ ਹੁਣ ਇਹਦਾ ਟਰੈਂਡ ਨਹੀਂ ਹੈਗਾ, ਆਪਾਂ ਪਾਉਣੀ ਨਹੀਂ ਹੈਗੀ। ਅਤੇ ਆਪਾਂ ਇਸ ਨੂੰ ਵਧੀਆ ਨਾ ਮਤਲਬ ਫਿਨਿਸ਼ਿੰਗ ਨਾਲ ਆਪਾਂ ਇਸ ਨੂੰ ਜੋ ਗਾਊਨ ਦੀ ਲੁੱਕ ਦੇ ਸਕਦੇ ਹਾਂ। ਅਤੇ ਅੱਜ ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਾਂਗੀ ਹੈ ਨਾ ਕਿ ਮਤਲਬ ਆਪਾਂ ਸਾੜੀ ਤੋਂ ਗਾਊਨ ਕਿਵੇਂ ਬਣਾ ਸਕਦੇ ਹਾਂ। ਇਹ ਦੇਖੋ ਜੀ, ਆਪਾਂ ਮਤਲਬ ਨੈੱਟ ਦੀ ਜੋ ਹੈ ਨਾ ਸਿੱਪੀ ਜਰੀ ਦੇ ਵਰਕ ਨਾਲ ਕਢਾਈ ਕੀਤੀ ਹੋਈ ਹੈ ਸਾੜੀ, ਬਹੁਤ ਸੋਹਣੀ ਸਾੜੀ ਹੈ। ਅਤੇ ਇਸ ਦੇ ਬੈਕ ਸਾਈਡ ਆਪਾਂ ਲਾਈਨਿੰਗ ਲਗਾ ਕੇ ਹੈ ਨਾ, ਲਾਈਨਿੰਗ ਆਪਾਂ ਮਤਲਬ ਕਾਟਨ ਦੀ ਵੀ ਲਾ ਸਕਦੇ ਹਾਂ, ਮਤਲਬ ਟਾਫਟਾ ਵੀ ਲਗਾ ਸਕਦੇ ਹਾਂ ਅਤੇ ਜਾਂ ਆਪਾਂ ਮਤਲਬ ਸਿਲਕ ਦੀ ਕੋਈ ਵੀ ਆਪਣੀ ਇੱਛਾ ਦੇ ਮੁਤਾਬਿਕ ਲਗਾ ਸਕਦੇ ਹਾਂ। ਵੈਸੇ ਮੈਂ ਇਸ ਦੇ ਨੀਚੇ ਜੋ ਪੰਜਾਬੀ ਕਾਟਨ ਕਹਿੰਦੇ ਆਪਾਂ, ਉਹ ਵਾਲੀ ਯੂਜ ਕੀਤੀ ਆ। ਅਤੇ ਇਹ ਮੈंने ਪਹਿਲਾਂ ਕਟਿੰਗ ਕਰ ਚੱਕੀ। ਹਾਂਜੀ, ਪਹਿਲਾਂ ਆਪਾਂ ਨੇ ਇਸ ਦੀ ਗਾਊਨ ਜੋ ਬਾਡੀ ਸੀ ਨਾ, ਉਹ ਆਪਣੇ ਰੈਡੀ ਕਰ ਲਈ ਸੀਗੀ, ਸਾਰੀ ਆਪਣੇ ਪ੍ਰੋਪਰ ਤਿਆਰ ਕਰ ਲਈ ਸੀਗੀ। ਹੁਣ ਆਪਣੀ ਜੋ ਗਾਊਨ ਦਾ ਫਲੇਅਰ ਹੁੰਦਾ, ਘੇਰਾ ਕਹਿ ਦਿੰਦੇ ਆਪਾਂ ਨਾ, ਉਸ ਨੂੰ ਆਪਾਂ ਜਿਹੜੀ ਬੋਡੀ ਆ ਨਾ, ਬੋਡੀ ਨਾਲ ਇਸ ਦੇ ਨਾਲ ਆਪਾਂ ਅਟੈਚ ਕਰਕੇ ਜੋ ਇਹਦੇ 'ਚ ਚੁੰਟਾ ਕਹਿ ਦਿੰਦੇ ਹਾਂ ਬਰੀਕ ਬਰੀਕ ਆ ਨਾ, ਬਲ ਵੀ ਕਹਿ ਦਿੰਦੇ ਹਾਂ, ਉਹ ਵਿੱਚ ਆਪਾਂ ਇਸਦੇ ਹੌਲੀ ਹੌਲੀ ਆਪਾਂ ਬਰੀਕ ਬਰੀਕ ਜਿੰਨੇ ਕੁ ਆਪਣੇ ਕੱਪੜੇ ਦੇ ਹਿਸਾਬ ਨਾਲ ਪੈਣਗੇ ਹੈ ਨਾ ਜੀ, ਉਸ ਦੇ ਹਿਸਾਬ ਨਾਲ ਆਪਾਂ ਪਾਵਾਂਗੇ। ਇਹ ਇੱਕ ਪਾਸੇ ਨੂੰ ਬਲ ਪਾਉਣੇ ਜੀ ਆਪਾਂ ਨੇ, ਇਹ ਐ ਨਹੀਂ ਹੈਗਾ ਹੈ ਨਾ ਕਿ ਅੱਧੇ ਉੱਧਰੋਂ, ਕਿਉਂਕਿ ਜਿੱਦਾਂ ਦੀ ਚੀਜ਼ ਹੁੰਦੀ ਆ ਆਪਾਂ ਉੱਦਾਂ ਦੀ ਹੀ ਆਪਾਂ ਵਧੀਆ ਲੱਗਦੀ ਹੈ। ਇਹ ਨੈੱਟ ਦਾ ਕੱਪੜਾ, ਇਸ ਕਰਕੇ ਆਪਾਂ ਜੇ ਇੱਕ ਪਾਸੇ ਨੂੰ ਹੀ ਬਲ ਪਾਵਾਂਗੇ ਤਾਂ ਕਿ ਜੋ ਪਾਏ ਹੋਏ ਬਲ ਸੋਹਣੇ ਲੱਗਣ। ਅਤੇ ਜਿੰਨੇ ਆਪਾਂ ਦੀ ਹੈ ਨਾ ਚੁਆਇਸ ਹੈ ਕਿ ਬਲ ਵੱਡੇ ਪਾਉਣੇ ਨੇ ਜਾਂ ਕਿਵੇਂ ਹੈ ਨਾ, ਇਹ ਤੁਸੀਂ ਪਾ ਸਕਦੇ ਹੋ। ਵੈਸੇ ਇਸ ਦਾ ਥੋੜ੍ਹਾ ਜਿਹਾ ਜੋ ਪਣਾ ਸੀਗਾ ਸਾੜੀ ਦਾ, ਉਹ ਘੱਟ ਸੀਗਾ ਅਤੇ ਇਸ ਕਰਕੇ ਮੈਂ ਇਸ ਦੇ ਜੋ ਬਲ ਬਰੀਕ ਬਰੀਕ ਹੀ ਪਾ ਰਹੀ ਹਾਂ। ਪਹਿਲਾਂ ਆਪਾਂ ਇਸ ਨੂੰ ਨਾ ਵੱਡੇ ਧਾਗੇ ਨਾਲ ਆਪਾਂ ਨੇ ਸਾੜੀ ਤੋਂ ਗਾਊਨ ਬਣਾਇਆ ਜੀ, ਬਹੁਤ ਹੀ ਪਿਆਰਾ ਗਾਊਨ ਬਣਿਆ। ਹੁਣ ਆਪਾਂ ਆਪਣੇ ਜੋ ਹੈਂਡ ਵਰਕ ਹੈਵੀ ਵਾਲੀਆਂ ਸਾੜੀਆਂ ਆਪਣੇ ਕੋਲ ਅਕਸਰ ਪਈਆਂ ਹੁੰਦੀਆਂ ਨੇ, ਹੁਣ ਆਪਾਂ ਉਹਨਾਂ ਤੋਂ ਗਾਊਨ ਵੀ ਬਣਾ ਸਕਦੇ ਹਾਂ ਅਤੇ ਪੰਜਾਬੀ ਸੂਟ ਵੀ ਬਣਾ ਸਕਦੇ ਹਾਂ। ਬਹੁਤ ਹੀ ਸੋਹਣੀ ਲੁੱਕ ਬਣੀ ਹੈ ਜੀ, ਤਿਆਰ ਹੋਈ ਹੈ ਇਸ ਦੀ ਗਾਊਨ ਦੀ। ਅਤੇ ਤੁਹਾਨੂੰ ਦੱਸਦੇ ਹਾਂ ਇਸ ਦੀ ਪੂਰੀ ਡਿਟੇਲ ਬਾਰੇ ਕਿ ਕਿੱਦਾਂ ਆਪਾਂ ਨੇ ਸਾੜੀ ਤੋਂ ਗਾਊਨ ਦੀ ਇਸ ਨੂੰ ਲੁੱਕ ਦਿੱਤੀ। ਆਓ ਦੇਖਦੇ ਹਾਂ ਜੀ। ਸਭ ਤੋਂ ਪਹਿਲਾਂ ਜੋ ਆਪਣਾ ਇਹ ਮਤਲਬ ਤੁਸੀਂ ਦੇਖ ਰਹੇ ਹੋ ਹੈਂਡ ਵਰਕ, ਬਹੁਤ ਜ਼ਿਆਦਾ ਹੈਵੀ ਵਰਕ ਕੀਤਾ ਹੋਇਆ ਸੀ ਸਾੜੀ 'ਤੇ। ਇਹ ਸਾੜੀ ਦਾ ਮੇਨ ਪੱਲਾ, ਜਿਹਨੂੰ ਆਪਾਂ ਪੱਲੂ ਵੀ ਕਹਿ ਦਿੰਦੇ ਹਾਂ ਜੀ, ਉਸ ਨੂੰ ਆਪਾਂ ਨੇ ਇਸ ਦਾ ਫਰੰਟ ਲੁੱਕ ਦਿੱਤੀ ਹੈ। ਉਸ ਤੋਂ ਬਾਅਦ ਆਪਣੇ ਬਾਡੀ ਦੀ ਗੱਲ ਆਉਂਦੀ ਹੈ ਜੀ। ਬਾਡੀ ਨੂੰ ਆਪਾਂ ਨੇ ਥੋੜ੍ਹਾ ਜਿਹਾ ਸੋਚਿਆ ਕਿ ਮਤਲਬ ਪਲੇਨ ਰੱਖੀਏ, ਕਿ ਜ਼ਿਆਦਾ ਜੇ ਆਪਾਂ ਇਹ ਵਾਲੇ ਕੱਪੜੇ ਦੀ ਬਾਡੀ ਤਿਆਰ ਕਰਦੇ ਤਾਂ ਦੋਨੇ ਚੀਜ਼ਾਂ ਉਹ ਥੋੜ੍ਹੇ ਜਿਹੇ ਓਵਰ ਲੱਗਣੀਆਂ ਸੀਗੀਆਂ, ਇਸ ਕਰਕੇ ਆਪਾਂ ਨੇ ਇਸ ਨੂੰ ਥੋੜ੍ਹਾ ਜਿਹਾ ਪਲੇਨ ਰੱਖਿਆ ਜੀ। ਅਤੇ ਜੋ ਬਾਜੂ ਨੇ ਉਸ ਵਿੱਚ ਆਪਣੇ ਹਲਕੇ ਜਿਹੇ ਮਤਲਬ ਕਢਾਈ ਵਿੱਚੋਂ ਕਟਿੰਗ ਕਰਕੇ ਜਿੱਥੇ ਆਪਾਂ ਨੂੰ ਲੱਗਿਆ ਕਿ ਇਸ ਦੇ ਨਾਲ ਬਾਡੀ ਨਾਲ ਸੋਹਣੀ ਲੱਗੂਗੀ, ਅਤੇ ਬਾਡੀ 'ਤੇ ਜੋ ਬਾਜੂ ਨੇ ਇੱਕੋ ਹੀ ਆਪਾਂ ਨੇ ਸੇਮ ਰੱਖੀਆਂ ਨੇ ਜੀ। ਅਤੇ ਜੋ ਇਸ ਦੇ ਤੁਸੀਂ ਇਹ ਲੈਸ ਦੇਖ ਰਹੇ ਹੋ, ਇਹ ਵੀ ਆਪਣੇ ਸਾੜੀ ਦੇ ਜੋ ਨੀਚੇ ਆਪਣੇ ਫੋਲ ਦੇ ਨਾਲ ਲੱਗੀ ਹੁੰਦੀ ਹੈ, ਉੱਥੋਂ ਕਟਿੰਗ ਕਰਕੇ ਇਸ ਨੂੰ ਆਪਣੇ ਬਾਜੂ ਨਾਲ ਜੋੜਤਾ ਤਾਂ ਕਿ ਜੋ ਥੋੜ੍ਹੀ ਜਿਹੀ ਬਾਜੂ 'ਤੇ ਇੱਦਾਂ ਲੱਗੇ ਕਿ ਲੈਸ ਲੱਗੀ ਹੋਈ ਹੈ।
ਤੇ ਕੁਛ ਆਪਾਂ ਨੇ ਜੀ ਜੋ ਲੈਸ ਬਚੀ ਸੀਗੀ ਤੇ ਉਸ ਤੋਂ ਆਪਾਂ ਨੇ ਮੇਨ ਆਪਣਾ ਜੋ ਫਰੰਟ ਪੱਲਾ ਸੀਗਾ, ਘੇਰਾ ਗਾਊਨ ਦਾ, ਉੱਥੇ ਅਟੈਚ ਕਰਤੀ ਤੇ ਕੁਛ ਆਪਣੇ ਲੈਸ ਜੀ ਜੋ ਬੈਕ ਪੱਲਾ ਸੀਗਾ ਉੱਥੇ ਅਟੈਚ ਕਰਤੀ। ਤੇ ਉਸ ਤੋਂ ਬਾਅਦ ਜੀ ਆਪਣੀ ਬੈਕ ਨੈਕ ਦੀ ਗੱਲ ਕਰਦੇ ਹਾਂ। ਤੇ ਤੁਸੀਂ ਸੋਚੋਗੇ ਕਿ ਇਸ ਵਿੱਚ ਕੋਈ ਖਾਸ ਗੱਲ ਹੈ। ਇਸ ਵਿੱਚ ਖਾਸ ਗੱਲ ਇਹ ਹੈ ਜੀ, ਜੋ ਆਪਾਂ ਨੇ ਇੱਥੇ ਲਟਕਣ ਡੋਰੀ ਬਣਾਈ ਹੈ, ਜੋ ਇਸ ਦੇ ਲਟਕਣ ਨੇ ਉਹ ਵੀ ਆਪਾਂ ਨੇ ਮਤਲਬ ਇਸ ਸਾੜੀ ਦੇ ਫੈਬਰਿਕ ਦੇ ਵਿੱਚੋਂ ਹੀ ਤਿਆਰ ਕੀਤੇ ਨੇ ਜੀ। ਬਹੁਤ ਮਤਲਬ ਜਿੱਥੇ ਹੈਵੀ ਕੰਮ ਕੀਤਾ ਹੋਇਆ ਸੀਗਾ, ਉੱਥੋਂ ਆਪਾਂ ਨੇ ਥੋੜ੍ਹੇ ਜਿਹੇ ਪੀਸ ਕੱਟ ਕੇ ਤੇ ਇਸ ਨੂੰ ਆਪਣੇ ਮਨਪਸੰਦ ਦੇ ਹਿਸਾਬ ਨਾਲ ਜੋ ਆਪਾਂ ਨੂੰ ਲੱਗਿਆ ਲਟਕਣ ਸ਼ੇਪ ਸੋਹਣੀ ਲੱਗੂਗੀ, ਹੈ ਨਾ ਜੀ, ਉਹ ਬਣਾਏ ਨੇ। ਨਾਲ ਬਿਲਕੁਲ ਲਾਈਟ ਵੇਟ ਨੇ। ਕਈ ਵਾਰ ਅਕਸਰ ਆਪਾਂ ਦੇਖਦੇ ਹਾਂ, ਆਪਾਂ ਹੈਵੀ ਤੋਂ ਹੈਵੀ ਜੋ ਲਟਕਣ ਬਾਜ਼ਾਰ ਵਿੱਚੋਂ ਲੈ ਆਉਂਦੇ ਹਾਂ ਤੇ ਆਪਣੇ ਆਹ ਚੀਜ਼ ਤੋਂ ਆਪਾਂ ਜਦੋਂ ਉਸਨੂੰ ਅਟੈਚ ਕਰਦੇ ਹਾਂ ਤੇ ਆਪਣੇ ਇੱਥੇ ਆਹ ਚੀਜ਼ਾਂ 'ਤੇ ਜ਼ੋਰ ਪੈਣ ਲੱਗ ਜਾਂਦਾ ਤੇ ਲਟਕਣ ਵਜ਼ਨ ਜ਼ਿਆਦਾ ਹੋਣ ਕਰਕੇ ਨੀਚੇ ਨੂੰ ਜਾਂਦੇ ਨੇ। ਇਸ ਕਰਕੇ ਆਪਾਂ ਨੇ ਲਟਕਣ ਤੇ ਸਾੜੀ ਦੇ ਕੱਪੜੇ ਵਿੱਚ ਹੀ ਬਣਾਏ ਨੇ, ਬਿਲਕੁਲ ਲਾਈਟ ਵੇਟ ਨੇ ਤੇ ਬਹੁਤ ਹੀ ਸੋਹਣੇ ਲੱਗਦੇ ਨੇ ਲੱਗੇ ਹੋਏ। ਤੇ ਉਸ ਤੋਂ ਬਾਅਦ ਜੀ ਆਪਣੇ ਬਾਕੀ ਜੋ ਸਾੜੀ ਦੇ ਵਿੱਚੋਂ ਕੱਪੜਾ ਬਚਿਆ ਸੀਗਾ ਤੇ ਉਸ ਦਾ ਆਪਾਂ ਨੇ ਨਾਲ ਸੇਮ ਦੁਪੱਟਾ ਬਣਾਤਾ, ਕਿਉਂਕਿ ਗਾਊਨ ਦੇ ਨਾਲ ਦੁਪੱਟਾ ਆਪਣੇ ਮਤਲਬ ਜ਼ਰੂਰੀ ਹੁੰਦਾ ਜੀ। ਤੇ ਜੋ ਬਾਕੀ ਦੀ ਲੈਸ ਬਚੀ ਸੀਗੀ ਉਹ ਆਪਾਂ ਨੇ ਦੁਪੱਟੇ ਦੇ ਦੋਨਾਂ ਕੰਨੀਆਂ 'ਤੇ ਲਗਾ ਕੇ ਇਸ ਨੂੰ ਮਤਲਬ ਰੈਡੀ ਕੀਤਾ ਜੀ। ਤੇ ਜੋ ਤੁਸੀਂ ਆ ਵਿੱਚ ਸੀਨ ਵੀ ਦੇਖ ਰਹੇ ਹੋ, ਇਹ ਕੱਪੜਾ ਆਪਣੇ ਕੋਲ ਘੱਟ ਸੀ ਤੇ ਇਸ ਦੇ ਵਿੱਚ ਜੁਆਇੰਟ ਕਰਕੇ ਇਸ ਨੂੰ ਜੋ ਆਪਾਂ ਚੁੰਨੀ ਦੀ ਜੋ ਆਪਣੇ ਸ਼ੇਪ ਦੇਤੀ ਤਾਂ ਜੋ ਆਪਣੀ ਚੁੰਨੀ ਥੋੜ੍ਹੀ ਲੰਬੀ ਹੋ ਸਕੇ। ਤੇ ਬਾਕੀ ਇੱਕ ਲੇਅਰ ਆਪਾਂ ਨੇ ਜੀ ਇੱਥੇ ਲਗਾਤੀ ਲੈਸ ਦੀ, ਜੋ ਆਪਣੇ ਪੂਰੇ ਦੁਪੱਟੇ ਨੂੰ ਕੰਪਲੀਟ ਕਰਦੀ ਹੈ। ਦੋਨਾਂ ਪਾਸੇ ਲੈਸ ਲਗਾ ਕੇ ਬਹੁਤ ਸੋਹਣਾ ਮਤਲਬ ਜਾਂ ਮਤਲਬ ਕਹਿ ਸਕਦੇ ਹਾਂ ਆਪਾਂ ਗਾਊਨ ਤਿਆਰ ਹੋਇਆ। ਤੇ ਇਸਦੇ ਜੋ ਆਪਣੇ ਸਾਈਡ 'ਤੇ ਚਾਰਾਂ ਖੁੰਝਿਆਂ 'ਤੇ ਦੁਪੱਟੇ ਦੇ ਆਪਾਂ ਨੇ ਚਾਰ ਜੋ ਲਟਕਣ ਪਹਿਲਾਂ ਤੁਹਾਨੂੰ ਦਿਖਾਏ ਸੀਗੇ, ਉੱਦਾਂ ਹੀ ਲਟਕਣ ਆਪਾਂ ਤਿਆਰ ਕਰਕੇ ਚਾਰਾਂ ਪੱਲਿਆਂ 'ਤੇ ਲਗਾਏ ਨੇ ਜੀ। ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ, ਬਹੁਤ ਸੋਹਣੀ ਲੁੱਕ ਬਣ ਕੇ ਤਿਆਰ ਹੋਈ ਹੈ ਜੀ। ਤੇ ਤੁਸੀਂ ਵੀ ਹੁਣ ਆਪਣੇ ਜੋ ਸਾੜੀਆਂ ਬਹੁਤ ਹੈਵੀ ਵਰਕ ਹੁੰਦੀਆਂ ਨੇ ਤੇ ਆਪਾਂ ਨੂੰ ਐ ਹੁੰਦਾ ਕਿ ਇੰਨੀ ਹੈਵੀ ਆਪਾਂ ਤੋਂ ਸਾੜੀ ਨਹੀਂ ਪਾਈ ਜਾਂਦੀ, ਤੇ ਹੁਣ ਆਪਾਂ ਬਹੁਤ ਆਸਾਨ ਤਰੀਕੇ ਨਾਲ ਇਸ ਦੇ ਗਾਊਨ ਬਣਾ ਸਕਦੇ ਹਾਂ ਤੇ ਇਸ ਦੇ ਜੋ ਪੰਜਾਬੀ ਸੂਟ ਵੀ ਬਣਾ ਸਕਦੇ ਹਾਂ। ਬਸ ਥੋੜ੍ਹਾ ਜਿਹਾ ਆਪਾਂ ਨੂੰ ਟਾਈਮ ਲੱਗਦਾ ਕਿ ਜੋ ਸਾੜੀ ਆਪਣੀ ਹੈਵੀ ਹੁੰਦੀ ਹੈ ਕਿ ਆਪਾਂ ਉਹ ਤੋਂ ਮਤਲਬ ਜਦੋਂ ਕੋਈ ਚੀਜ਼ ਤਿਆਰ ਕਰਦੇ ਹਾਂ, ਹੈ ਨਾ ਜੀ, ਕਿ ਕਿਵੇਂ ਦਾ ਕਿਵੇਂ ਬਣਾਈਏ, ਕਿਉਂਕਿ ਐ ਨਹੀਂ ਹੁੰਦਾ ਕਿ ਆਪਾਂ ਮਤਲਬ ਸਾੜੀ ਤੋਂ ਆਪਾਂ ਐਂ ਕਟਿੰਗ ਕਰਕੇ ਕਿ ਆਪਾਂ ਉਸ ਤੋਂ ਮਤਲਬ ਆਪਣਾ ਕੱਪੜਾ ਵੀ ਖਰਾਬ ਹੋ ਜੇ ਤੇ ਆਪਣੀ ਚੀਜ਼ ਵੀ ਮਤਲਬ ਉਹ ਬਣ ਕੇ ਨਾ ਤਿਆਰ ਹੋਵੇ। ਇਸ ਕਰਕੇ ਜੇ ਆਪਾਂ ਕਿਸੇ ਭੈਣ ਨੇ ਆਪਣੀ ਸਾੜੀ ਤੋਂ ਜਾਂ ਮਤਲਬ ਕੁਛ ਵੀ ਜਾਂ ਲਹਿੰਗਾ ਜਾਂ ਮਤਲਬ ਪੰਜਾਬੀ ਸੂਟ ਗਾਊਨ ਬਣਾਉਣਾ, ਪਲੀਜ਼ ਤੁਸੀਂ ਧਿਆਨ ਦਿਓ, ਥੋੜ੍ਹਾ ਜਿਹਾ ਇਸ ਵਿੱਚ ਮਿਹਨਤ ਜ਼ਿਆਦਾ ਹੁੰਦੀ ਹੈ ਜੀ ਇਹ ਚੀਜ਼ ਬਣਾਉਣ 'ਤੇ। ਜਦੋਂ ਆਪਣੀ ਮਿਹਨਤ ਆਪਾਂ ਪੂਰੀ ਲਗਾਵਾਂਗੇ ਹੈ ਨਾ ਵੀ ਆਪਣੇ ਕੰਮ 'ਤੇ, ਤਾਂ ਉਹ ਜ਼ਰੂਰ ਸਫਲ ਹੋਊਗੀ ਅਤੇ ਆਪਣੀ ਜੋ ਚੀਜ਼ ਆਪਾਂ ਸੋਚੀ ਹੋਊਗੀ ਤਾਂ ਬਹੁਤ ਬਣ ਕੇ ਸੋਹਣੀ ਤਿਆਰ ਹੋਊਗੀ। ਬਾਕੀ ਤੁਸੀਂ ਵੀਡੀਓ ਵਿੱਚ ਦੇਖ ਹੀ ਲੈਤਾ, ਤੁਹਾਨੂੰ ਕੱਲੀ ਕੱਲੀ ਗੱਲ ਡਿਟੇਲ 'ਚ ਦੱਸੀ ਹੈ ਕਿ ਜੋ ਆਪਾਂ ਇੱਦਾਂ ਦੀ ਚੀਜ਼ਾਂ ਹੁਣ।